ਵੇਖੋ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ, ਚਾਹੋਂ ਜੜਿਆ ਦੇ ਕੰਨ, ਚਾਹੋਂ ਜੜਿਆ ਦੇ ਕੰਨ, ਵੇਖੋ ਬੰਦਾ ਚੱਲਿਆ, ਚਾਹੋਂ ਜੜਿਆ ਦੇ ਕੰਨ, ਚਾਹੋਂ ਜੜਿਆ ਦੇ ਕੰਨ, ਚਾਹੋਂ ਜੜਿਆ ਦੇ ਕੰਨ। ਵਾਹਿਗੁਰੂ।
ਨਿਹਾਲ ਸਿੰਘ ਵਾਲਾ ਹੀ ਨਹੀਂ ਬਲਕਿ ਪੂਰੇ ਮੋਗੇ ਜ਼ਿਲ੍ਹੇ ਦੀ, ਮੈਂ ਇਹ ਵੀ ਕਹੂੰਗਾ ਕਿ ਪੂਰੇ ਪੰਜਾਬ ਦੀ ਸ਼ਾਨ ਸਰਦਾਰ ਬਲੌਰ ਸਿੰਘ ਜੀ ਰਾਮਾ, ਜੋ ਕਿ ਆਪਣੇ ਸਮਾਜਿਕ ਕੰਮਾਂ ਕਰਕੇ ਇਲਾਕੇ ਦੇ ਵਿੱਚ ਜਾਣੇ ਜਾਂਦੇ ਰਹੇ ਆ, ਆਪਣੀ ਕਵਿਸ਼ਰੀ ਕਰਕੇ ਜਾਣੇ ਜਾਂਦੇ ਰਹੇ ਆ, ਆਪਣੀ ਲਿਖਤਾਂ ਕਰਕੇ ਜਾਣੇ ਜਾਂਦੇ ਰਹੇ ਆ, ਸਾਡੇ ਵਿੱਚੋਂ ਚਲੇ ਗਏ ਆ। ਸੋ ਉਹਨਾਂ ਨੇ ਸਾਰੀ ਉਮਰ ਇੱਥੇ ਪਿੰਡ ਰਾਮਾ ਦੇ ਵਿੱਚ ਰਹਿ ਕੇ ਹੀ ਜਿਹੜਾ ਲੋਕਾਂ ਦੀ ਸੇਵਾ ਕੀਤੀ ਤੇ ਅਖੀਰ ਆਪਣੇ ਬੱਚਿਆਂ ਕੋਲ ਕਨੇਡਾ ਗਏ, ਜਿੱਥੇ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਏ। ਤੇ ਉਹਨਾਂ ਦੇ ਬੱਚਿਆਂ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਕਿ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਉਹਨੂੰ ਵਾਪਸ ਦੇਸ਼ ਲੈ ਕੇ ਲਿਆ ਕੇ ਇੱਥੇ ਸੰਸਕਾਰ ਕੀਤਾ। ਤੇ ਅੱਜ ਪਿੰਡ ਰਾਮਾ ਦੇ ਵਿੱਚ ਬਹੁਤ ਵੱਡਾ ਇਕੱਠ ਸੀ ਉਹਨਾਂ ਦੇ ਸੰਸਕਾਰ ਦੇ ਉੱਤੇ, ਜਿਹਦੇ ਵਿੱਚ ਮੌਜੂਦਾ ਐਮਐਲਏ ਮਨਜੀਤ ਸਿੰਘ ਬਿਲਾਸਪੁਰ ਵੀ ਪਹੁੰਚੇ ਔਰ ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਤੇ ਹੋਰ ਵੱਖ-ਵੱਖ ਪਾਰਟੀਆਂ ਤੋਂ ਵੱਡੇ ਵੱਡੇ ਆਗੂ ਆ ਜਿਹੜੇ ਉਹ ਇੱਥੇ ਹਾਜ਼ਰੀ ਦੇ ਕੇ ਗਏ ਆ। ਸੋ ਸਾਡੇ ਨਾਲ ਉਹਨਾਂ ਦੇ ਬੇਟੇ ਸਰਵਮਿੱਤਰ ਸਿੰਘ ਜੀ, ਮਾਸਟਰ ਗੁਰਚਰਨ ਸਿੰਘ ਜੀ ਔਰ ਸਰਦਾਰ ਭੋਲਾ ਸਿੰਘ ਜੀ ਜਈ, ਇਹਨਾਂ ਦਾ ਪੂਰਾ ਨਾਮ ਵੈਸੇ ਮਹਿੰਦਰ ਸਿੰਘ ਹੈ। ਸੋ ਸਾਡੇ ਨਾਲ ਜੁੜੇ ਹੋਏ, ਆਪਾਂ ਉਹਨਾਂ ਬਾਰੇ ਗੱਲ ਕਰਾਂਗੇ। ਹਾਂਜੀ ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮਾਸਟਰ ਜੀ, ਬਲੌਰ ਸਿੰਘ ਜੀ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣੀ ਸੀ, ਕਿੱਦਾਂ ਦੀ ਸ਼ਖਸੀਅਤ ਸੀਗੀ ਤੇ ਕਿੱਦਾਂ ਦੇ ਉਹ ਕੰਮ ਕਰਦੇ ਰਹੇ ਆ?
ਸਰਦਾਰ ਬਲੌਰ ਸਿੰਘ ਜੀ ਬਹੁਤ ਉੱਚ ਕੋਟੀ ਦੀ ਸ਼ਖਸੀਅਤ ਸੀ, ਜਿਹੜੇ ਵਿਦਵਾਨ ਤੇ ਬਹੁਤ ਵਧੀਆ ਲਿਖਾਰੀ, ਚੰਗੇ ਕਵੀਸ਼ਰ ਸਨ।
ਅੱਛਾ ਜੀ। ਹੂੰ ਹੂੰ ਅੱਛਾ ਜੀ। ਅੱਛਾ ਜੀ।
ਸੁਭਾਅ ਪੱਖੋਂ ਵੇਖੀਏ ਤਾਂ ਉਹਨਾਂ ਦਾ ਸੁਭਾਅ ਇੰਨਾ ਕੁ ਨਰਮ ਸੀ ਵੀ ਉਹ ਕਦੇ ਵੀ ਜੇਕਰ ਕਿਸੇ ਨਾਲ ਨਾਰਾਜ਼ਗੀ ਦਿਖਾਉਂਦੇ ਹੀ ਨਹੀਂ ਸੀ।
ਹੂੰ ਹੂੰ ਅੱਛਾ ਜੀ।
ਅਗਰ ਕੋਈ ਕੰਮ ਧੰਦੇ ਵਾਲਾ ਆਉਂਦਾ ਤੇ ਉਹਨਾਂ ਨੂੰ ਅੱਧ ਕਦੇ ਹੋ ਕੇ ਮਿਲਣਾ ਤੇ ਉਹਨਾਂ ਦਾ ਕੰਮ ਹੋਣ ਤੱਕ ਉਹਨਾਂ ਦੀ ਮਦਦ ਕਰਨੀ।
ਹੂੰ ਹੂੰ ਹੂੰ
ਤੇ ਉਹ ਬੰਦਾ ਇੰਨਾ ਕੁ ਵਧੀਆ, ਇੰਨੀ ਕੁ ਵਧੀਆ ਸ਼ਖਸੀਅਤ ਸੀ, ਉਹਨਾਂ ਦੇ ਜਾਣ ਦੇ ਨਾਲ ਸਾਡੇ ਨਗਰ ਨੂੰ ਤਾਂ ਕੀ, ਮੈਨੂੰ ਕਹਿੰਦਾ ਵੀ ਸਾਡੇ ਇਲਾਕੇ ਦੇ ਵਿੱਚ ਪੂਰਾ ਘਾਟਾ ਪਿਆ ਜੀ ਉਸ ਚੀਜ਼ ਦਾ।
ਹੂੰ ਹੂੰ ਬਹੁਤ ਵੱਡਾ ਘਾਟਾ ਪਿਆ।
ਤੇ ਬਹੁਤ ਸੋਗ ਦੀ ਲਹਿਰ ਸਾਡੇ ਪਿੰਡ 'ਚ ਜਾ ਰਹੀ ਹੈ, ਕਿਉਂਕਿ ਸਾਡੇ ਪਿੰਡ ਦਾ ਇੱਕ ਹੀਰਾ ਸਾਡੇ ਹੱਥੋਂ ਖੁੱਸ ਗਿਆ।
ਹੂੰ ਹੂੰ ਸੋਗ ਦੀ ਲਹਿਰ ਦਾ ਪਤਾ ਲੱਗਦਾ ਮਾਸਟਰ ਜੀ, ਕਿਉਂਕਿ ਇਕੱਠ ਬਹੁਤ ਜ਼ਿਆਦਾ ਸੀ ਅੱਜ ਇੱਥੇ, ਪੂਰੇ ਇਲਾਕੇ ਭਰ ਦੇ ਵਿੱਚੋਂ ਲੋਕ ਆ ਜਿਹੜੇ ਇੱਥੇ ਪਹੁੰਚੇ ਹੋਏ ਸੀਗੇ। ਇੱਥੋਂ ਪਤਾ ਲੱਗ ਜਾਂਦਾ ਕਿ ਉਹ ਬੰਦੇ ਨੇ ਕੀ ਕੰਮ ਕੀਤੇ ਹੋਣਗੇ। ਇਸ ਤੋਂ ਇਲਾਵਾ ਉਹਨਾਂ ਦੇ ਸਮਾਜਿਕ ਕੰਮਾਂ ਬਾਰੇ, ਪਿੰਡ ਪ੍ਰਤੀ ਦੇਣ ਬਾਰੇ ਵੀ ਕੁਝ ਜਾਣਕਾਰੀ ਦਿਓ ਸਾਨੂੰ।
ਪਿੰਡ ਪ੍ਰਤੀ ਜੀ ਉਹਨਾਂ ਨੇ ਪਿੰਡ ਦੇ ਵਿੱਚ ਬਹੁਤ ਵੱਡੇ ਵੱਡੇ ਕੰਮ ਕੀਤੇ ਜੀ। ਜਿੱਥੇ ਅਸੀਂ ਖੜ੍ਹੇ ਹਾਂ, ਉਹਨਾਂ ਨੇ ਇੱਕ ਸ਼ੈੱਡ ਬਣਵਾਇਆ ਸੀ ਉੱਥੇ ਜੀ ਬਹੁਤ ਤਕੜਾ।
ਹੂੰ ਹੂੰ ਅੱਛਾ ਜੀ।
ਬਾਕੀ ਪਿੰਡ ਦੀਆਂ ਗਲੀਆਂ ਨਾਲੀਆਂ ਜਾਂ ਹੋਰ ਪਿੰਡ ਦੇ ਵਿੱਚ ਕੋਈ ਗਰੀਬਾਂ ਦੇ ਕੰਮ ਜਿਹੜੇ ਸੀ ਉਹ ਪਹਿਲ ਦੇ ਆਧਾਰ 'ਤੇ ਕਰਦੇ ਸੀਗੇ।
ਹੂੰ ਹੂੰ
ਤਾਂ ਕਦੇ ਵੀ ਜੇ ਕਿਸੇ ਦਾ ਕੋਈ ਬੜਾ ਬਿਜਲੀ ਬੋਰਡ 'ਚ ਰਹੇ, ਲੋਕਾਂ ਦੇ ਫ੍ਰੀ ਮੀਟਰ ਵੀ ਲਵਾਉਂਦੇ ਰਹੇ, ਹੋਰ ਸੀ ਲੋਕਾਂ ਦੀ ਹਮਦਰਦ ਹਮਦਰਦ ਬਣ ਕੇ ਵਿਚਰੇ ਜੀ।
ਹੂੰ
ਤੇ ਉਹਨਾਂ ਨੂੰ ਕੋਈ ਆਪਣੇ ਸਰਪੰਚੀ ਦਾ ਜਾਂ ਉਹਨਾਂ ਨੂੰ ਆਪਣੇ ਵੱਡੇ ਹੋਣ ਦਾ ਕੋਈ ਘਮੰਡ ਨਹੀਂ ਸੀ।
ਠੀਕ ਹੈ।
ਤੇ ਆਮ ਲੋਕਾਂ ਦੇ ਵਿੱਚ ਆਮ ਆਮ ਜਨਤਾ ਦੀ ਤਰ੍ਹਾਂ ਹੀ ਉਹ ਵਿਚਰੇ ਤੇ ਉਹਨਾਂ ਦਾ ਬਹੁਤ ਪਿਆਰ ਸਤਿਕਾਰ ਪਿੰਡ ਦੇ ਵਿੱਚ ਸੀਗਾ। ਤੇ ਅੱਜ ਵੀ ਇਸੇ ਕਰਕੇ ਜਿਹੜਾ ਸੀ ਉਹਨਾਂ ਦੇ ਅੱਜ ਜਦੋਂ ਮ੍ਰਿਤਕ ਸਰੀਰ ਨੂੰ ਅਗਨ ਭੇਟ ਕੀਤਾ ਗਿਆ ਤਾਂ ਠਾਠਾਂ ਮਾਰਦਾ ਇਕੱਠ ਦੱਸ ਰਿਹਾ ਸੀਗਾ ਤੇ ਹਰ ਇੱਕ ਬੰਦਾ ਕਹਿ ਰਿਹਾ ਸੀ ਕਿ ਮੇਰਾ ਬਲੌਰ ਸਿੰਘ ਦੁਨੀਆ ਤੋਂ ਚਲਿਆ ਗਿਆ।
ਹੂੰ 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 ਚਲਿਆ ਗਿਆ, ਰੋਂਦੇ ਵੀ ਪਏ ਸੀ ਲੋਕ।
ਹਾਂ, ਬਹੁਤ ਰੋਂਦੇ ਸੀ ਜੀ। ਹਾਂਜੀ ਹਾਂ।
ਅ, ਬਤੌਰ ਲੇਖਕ ਜਾਂ ਕਵੀਸ਼ਰ ਉਹਨਾਂ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕਰੋਗੇ?
ਤੁਸੀਂ ਇੱਕ ਦੇਖੋ ਜੀ, ਮੈਨੂੰ ਉਹਨਾਂ ਦੇ ਨਾਲ ਜੱਜਮੈਂਟ ਕਰਨ ਦਾ ਮੌਕਾ ਮਿਲਿਆ।
ਅੱਛਾ ਜੀ।
ਅਸੀਂ ਬਹੁਤ ਜਗ੍ਹਾ ਤੇ ਜਦੋਂ ਕਵਿਸ਼ਰੀ ਦੀ ਕਿਤੇ ਕੰਪੀਟੀਸ਼ਨ ਹੁੰਦਾ ਸੀ ਕਵਿਸ਼ਰੀ ਦਾ, ਤਾਂ ਉਹਨਾਂ ਦੇ ਨਾਲ ਮੈਂ ਗਿਆ ਤੇ ਅਸੀਂ ਕਵਿਸ਼ਰੀ ਜੱਜਮੈਂਟ ਵੀ ਕੀਤੀ।
ਹੂੰ ਹੂੰ ਹੂੰ
ਉਹ ਕਵਿਸ਼ਰੀ ਦੇ ਜਿਹੜੇ ਸੀ ਛੰਦਾਬੰਦੀ ਦੇ ਇੰਨੇ ਕੁ ਜਿਹੜਾ ਸੀਗਾ ਵੀ ਉਹ ਮਾਹਰ ਸੀ।
ਹੂੰ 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 ਹੂੰ
ਹਰ ਕਵਿਸ਼ਰ ਦੀ ਕਿਹੜੀ ਮਤਲਬ ਉਹ ਕਵਿਸ਼ਰ ਦੀ ਵਿਧ ਹੁੰਦੀ ਸੀ ਤੇ ਕਵਿਸ਼ਰੀ 'ਚ ਕਿੰਨੇ ਰੰਗ ਹੁੰਦੇ ਆ, ਕਿਹੜੇ ਛੰਦ ਦੇ ਵਿੱਚ ਰੰਗ ਹੁੰਦੇ ਸੀ, ਕਿਹੜੇ ਕਿਹੜੇ ਰੰਗ ਹੁੰਦੇ, ਉਹਨਾਂ ਬੜੇ ਬਾਖੂਬੀ ਜਾਣਦੇ ਸੀ, ਪੂਰੀ ਗਹਿਰਾਈ ਤੱਕ ਜਾਂਦੇ ਸੀ।
ਅੱਛਾ, ਯਾਨੀ ਪੂਰੀ ਪੂਰੀ ਜਾਣਕਾਰੀ। ਹੂੰ
ਤੇ ਜਦੋਂ ਕਿਤੇ ਬੱਚਿਆਂ ਦਾ ਕੰਪੀਟੀਸ਼ਨ ਹੁੰਦਾ ਸੀ ਤੇ ਉਹ ਇੱਕੋ ਗੱਲ ਕਹਿੰਦੇ ਹੁੰਦੇ ਸੀ ਕਿ ਮਾਸਟਰ ਜੀ, ਗੱਲ ਇਹ ਹੈਗੀ ਆ ਵੀ ਇਹਨਾਂ ਬੱਚਿਆਂ ਨਾਲ ਕਿਤੇ ਅਨਿਆਂ ਨਾ ਹੋ ਜੇ, ਹਰ ਲਗ ਮਾਤਰ ਦਾ ਧਿਆਨ ਰੱਖ ਕੇ ਔਰ ਹਰ ਵਿਧ ਦਾ ਧਿਆਨ ਰੱਖ ਕੇ ਜੀ, ਉਹਦੇ ਕਵਿਸ਼ਰੀ ਦੇ ਛੰਦ ਦਾ ਰੰਗ ਦਾ ਧਿਆਨ ਰੱਖ ਕੇ ਜੀ ਉਹ ਫਿਰ ਜੱਜਮੈਂਟ ਕਰਦੇ ਸੀ ਬੜੀ ਬਰੀਕੀ ਨਾਲ ਜੀ।
ਹੂੰ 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 ਯਾਨੀ ਬਹੁਤ ਸੂਖਮ ਜਾਣਕਾਰੀ ਸੀ ਇਸ ਕਵਿਸ਼ਰੀ ਬਾਰੇ ਉਹਨਾਂ ਨੂੰ।
ਤੇ ਹਾਂ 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 ਜੀ ਹਾਂ ਜੀ ਜੀ ਜੀ।
ਅੱਛਾ, ਤੇ ਇਹਨਾਂ ਦੇ ਜਥੇ ਬਾਰੇ ਜਾਂ ਉਹਨਾਂ ਦੇ ਕੋਈ ਉਹਨਾਂ ਨੂੰ ਕੋਈ ਟ੍ਰਿਬਿਊਟ ਜਾਣੀ ਦੀ ਤੁਸੀਂ ਕੋਈ ਸ਼ਰਧਾਂਜਲੀ ਦੇਣੀ ਚਾਹੋ?
ਮੈਂ ਇੱਕ ਜੱਥਾ ਜਿਹੜਾ ਸੀ ਨਾ ਵਾ ਕਮਾਲ ਜੱਥਾ ਸੀਗਾ ਜੀ, ਜਿਹਦੇ ਵਿੱਚ ਸਰਦਾਰ ਭਰਪੂਰ ਸਿੰਘ, ਜਗਤਾਰ ਸਿੰਘ ਤੇ ਸਰਦਾਰ ਬਲੌਰ ਸਿੰਘ ਜੀ, ਇਹ ਹਾਂ ਇਹ ਤਿੰਨੇ ਜਾਣੇ ਹੁੰਦੇ ਸੀ ਜੀ।
ਅੱਛਾ ਜੀ। ਹੂੰ ਹੂੰ ਇਹ ਤਿੰਨੇ ਜਾਣੇ ਹੁੰਦੇ।
ਇੰਨਾ ਵਧੀਆ ਸਾਡੇ ਪਿੰਡ ਦਾ ਇੱਕ ਬਹੁਤ ਹੀ ਵਧੀਆ ਕਵਿਸ਼ਰੀ ਜੱਥਾ ਸੀਗਾ ਜੀ।
ਹੂੰ ਹੂੰ ਹੂੰ
ਜਦੋਂ ਅਸੀਂ ਕਿਤੇ ਬਾਹਰ ਜਾਂਦੇ ਤਾਂ ਉਹਨਾਂ ਨੇ ਕਹਿਣਾ ਵੀ ਰਾਮੇ ਵਾਲੇ ਬਲੌਰ ਸਿੰਘ ਦਾ ਜੱਥਾ, ਸਾਡੇ ਪਿੰਡ ਦਾ ਨਾਂ ਉੱਚਾ ਕੀਤਾ ਜੀ ਉਹਨਾਂ ਨੇ ਇਸ ਗੱਲ ਦੇ ਵਿੱਚ।
ਹੂੰ
ਤੇ ਮੈਂ ਉਹਨਾਂ ਨੂੰ ਸ਼ਰਧਾਂਜਲੀ ਦੇ ਤੌਰ ਤੇ ਜਿਹੜੇ ਕੁਝ ਸ਼ਬਦ ਲਿਖੇ ਆ, ਤਾਂ ਇਹਨਾਂ ਦੇ ਮੈਂ ਸ਼ਬਦ ਜਿਹੜੇ ਲਿਖੇ ਆ ਉਹਨਾਂ ਦੇ ਕਿਰਦਾਰ ਨੂੰ ਸੰਬੰਧਿਤ ਜਿਹੜੇ ਮੈਂ ਲਿਖੇ ਆ।
ਹੂੰ ਹੂੰ ਸੰਬੰਧਿਤ ਹੈ, ਠੀਕ ਹੈ।
ਹਾਂ ਹਾਂ, ਜਿਵੇਂ ਭਰਪੂਰ ਸਿੰਘ ਸੀ, ਇਹ ਸਭ ਤੋਂ ਪਹਿਲਾਂ ਚਲੇ ਗਏ, ਜਗਤਾਰ ਸਿੰਘ ਉਸ ਤੋਂ ਬਾਅਦ ਚਲੇ ਗਏ ਤੇ ਬਲੌਰ ਸਿੰਘ ਅੱਜ ਜਿਹੜੇ ਸੀ ਸਾਡੇ ਕੋਲ ਸਦਾ ਲਈ ਚਲੇ ਗਏ ਆ।
ਹੂੰ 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 ਚਲੇ ਗਏ। ਹੂੰ
ਦੂਜਿਆਂ ਦੇ ਹੱਕਾਂ ਲਈ ਲੜਨਾ ਤੇ ਅੜਨਾ, ਦੂਜਿਆਂ ਦੇ ਹੱਕਾਂ ਲਈ ਲੜਨਾ ਤੇ ਅੜਨਾ, ਸਾਥੀਓ ਭਰਪੂਰ ਸਿੰਘ ਦੀ ਗੱਲ ਇਹ ਆਮ ਸੀ।
ਅੱਛਾ ਜੀ। ਅੱਛਾ, ਭਰਪੂਰ ਸਿੰਘ ਜਾਣੀ ਦੀ ਲੋਕਾਂ ਲਈ ਲੜਦੇ ਸੀ।
ਕੋ ਹਾਂ ਲੜਦੇ ਸੀ, ਡਟ ਕੇ ਲੜਦੇ ਸੀ।
ਠੀਕ ਹੈ ਜੀ।
ਦੂਜਿਆਂ ਦੇ ਹੱਕਾਂ ਲਈ ਲੜਨਾ ਤੇ ਅੜਨਾ, ਸਾਥੀਓ ਭਰਪੂਰ ਸਿੰਘ ਦੀ ਗੱਲ ਇਹ ਆਮ ਸੀ।
ਹੂੰ
ਕੋਰੜਾ ਦਵਈਆ ਛੰਦ ਗਾ ਕੇ ਰੰਗ ਭਰ ਦੇਣਾ, ਕੋਰੜਾ ਦਵਈਆ ਦਵਈਆ ਛੰਦ ਗਾ ਕੇ ਰੰਗ ਭਰ ਦੇਣਾ, ਜਗਤਾਰ ਸਿੰਘ ਦਾ ਰਿਹਾ ਸਦਾ ਇਹੀ ਕਾਮ ਸੀ।
ਹੂੰ
ਕਹਿੰਦਾ ਵਿਦਵਾਨਾਂ ਤੇ ਕਵਿਸ਼ਰਾਂ ਲਖਾਰੀਆਂ ਚ ਰਹੂ ਉੱਚਾ, ਵਿਦਵਾਨਾਂ ਤੇ ਕਵਿਸ਼ਰਾਂ ਲਖਾਰੀਆਂ ਚ ਰਹੂ ਉੱਚਾ, ਢਿੱਲੋਂ ਚੰਦ ਵਾਂਗੂ ਚਮਕੂ ਬਲੌਰ ਸਿੰਘ ਦਾ ਨਾਮ ਜੀ।
ਓ ਵੈਰੀ ਗੁੱਡ। ਹੂੰ ਵੈਰੀ ਗੁੱਡ, ਵੈਰੀ ਜਾਣੀ ਦੀ ਬਤੌਰ ਤਿੰਨਾਂ ਦੀ ਤੁਸੀਂ ਖਾਸੀਅਤ ਦੱਸਤੀ।
ਤਾਂ ਸਦਾ ਹੀ ਬਲੌਰ ਸਿੰਘ ਦਾ ਨਾਂ ਜਿਹੜਾ ਚੰਦ ਵਾਂਗੂ ਚਮਕੂਗਾ ਜੀ। ਜੀ
ਭਰਪੂਰ ਸਿੰਘ ਲੋਕਾਂ ਦੇ ਲਈ ਅੜਦਾ ਤੇ ਲੜਦਾ ਸੀਗਾ, ਜਗਤਾਰ ਸਿੰਘ ਜਿਹੜਾ ਉਹ ਗਾਉਣ ਦੇ ਵਿੱਚ ਜਿਹੜਾ ਹੈਗਾ ਜ਼ਿਆਦਾ ਮਾਹਰ ਸੀਗਾ, ਤੇ ਸਰਦਾਰ ਬਲੌਰ ਸਿੰਘ ਜੀ ਲੇਖਣੀ ਦੇ ਮਾਹਰ ਸੀ ਤੇ ਵਿਦਵਾਨ ਸੀਗੇ।
ਜੀ ਬਿਲਕੁਲ ਜੀ। ਲੇਖਣੀ ਦੇ ਵਿਦਵਾਨ ਵੀ ਤਕੜੇ ਸੀ, ਵਿਦਵਾਨ ਵੀ ਤਕੜੇ ਸੀ।
ਬਹੁਤ ਹੀ ਵਧੀਆ ਮਾਸਟਰ ਜੀ, ਬਹੁਤ ਹੀ ਵਧੀਆ ਤੁਸੀਂ ਜਿਹੜਾ ਹੈਗਾ।
ਹਾਂਜੀ ਹਾਂਜੀ। ਸੋ ਮੈਂ ਧੰਨਵਾਦ ਕਰਦਾ ਜੀ ਗਗਨ ਦਮਾਮਾ ਚੈਨਲ ਦਾ, ਜਿਨ੍ਹਾਂ ਨੇ ਤੁਸੀਂ ਬਹੁਤ ਹੀ ਮਿਹਨਤ ਮੁਸ਼ੱਕਤ ਦੇ ਨਾਲ ਅੱਜ ਆਪਣਾ ਸਮਾਂ ਦੇ ਕੇ ਜਿਹੜਾ ਇਸ ਸ਼ਖਸੀਅਤ ਨੂੰ ਇੱਕ ਚੰਨ ਨੂੰ ਮੈਂ ਕਹਿੰਦਾ ਵੀ ਹੋਰ ਚੰਨ ਲਾਤੇ ਆ, ਚਾਰ ਚੰਨ ਲਾਤੇ ਤੁਸੀਂ।
ਹੂੰ ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਸ਼ੁਕਰੀਆ ਜੀ।
ਜਿਹੜਾ ਬੱਚਿਆਂ ਨੇ ਅੰਤਿਮ ਸੰਸਕਾਰ ਜਿਹੜਾ ਇੱਥੇ ਕੀਤਾ, ਉਹਦੇ ਬਾਰੇ ਵੀ ਦੋਸ਼।
ਜਿਹੜਾ ਬੱਚਿਆਂ ਨੇ ਅੰਤਿਮ ਸੰਸਕਾਰ ਕੀਤਾ ਜੀ, ਅੱਜ ਕੱਲ੍ਹ ਕੀ ਹੋ ਰਿਹਾ ਵੀ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਵੱਸਦੇ ਆ, ਉਹ ਕੀ ਕਰਦੇ ਆ, ਪੈਸਾ ਲਾਉਣ ਦੀ ਬਜਾਏ ਤਾਂ ਖਰਚਾ ਕਰਨ ਦੀ ਬਜਾਏ ਆਪਣਾ ਹੱਥ ਘੁੱਟ ਲੈਂਦੇ ਆ।
ਹੂੰ ਹੂੰ ਹੂੰ
ਸਾਡੀਆਂ ਜਿਹੜੀਆਂ ਇੱਥੋਂ ਮਾਣਮੱਤੀਆਂ ਸ਼ਖਸੀਅਤਾਂ ਬਾਹਰ ਅਬਰੋਡ ਕੈਨੇਡਾ ਅਮਰੀਕਾ ਜਾ ਕੇ ਜਦੋਂ ਉੱਥੋਂ ਸਰੀਰ ਤਿਆਗ ਜਾਂਦੇ ਆ ਤਾਂ ਪੈਸਾ ਲਾਉਣ ਦੇ ਮਾਰੇ ਉਹ ਕੀ ਕਰਦੇ ਆ, ਥੋੜ੍ਹੀਆਂ ਜਿਹੀਆਂ ਅਸਥੀਆਂ ਉਹਨਾਂ ਦੇ ਅਸਥ ਹੁੰਦੇ ਆ ਜਿਹੜੇ ਉਹ ਸਾਡੇ ਇੱਥੇ ਲੈ ਕੇ ਆਉਂਦੇ ਆ। ਪਰ ਇਸ ਪਰਿਵਾਰ ਨੇ ਕੀਤਾ, ਇਹਨਾਂ ਦੇ ਸਪੁੱਤਰਾਂ ਨੇ ਕੀ ਕੀਤਾ, ਇੱਥੇ ਮੈਨੂੰ ਇੱਕ ਗੱਲ ਯਾਦ ਉਹਨਾਂ ਦੀ ਯਾਦ ਆਉਂਦੀ ਹੈ ਅਤੇ ਆਪਾਂ ਗੱਲ ਕਰਦੇ ਹਾਂ ਵੀ ਉਹਦੇ ਨਾਲ ਬੜੀ ਢੁਕਦੀ ਆ। ਕਹਿੰਦੇ ਵੀ ਬਾਣੀਆਂ ਬਵਾਣੀਆਂ ਪੁੱਤ ਸਪੁੱਤ ਕਰੇਣ।
ਹੂੰ
ਇਹਨਾਂ ਦੇ ਸਪੁੱਤਾਂ ਨੇ ਕੀ ਕੀਤਾ, ਖਰਚੇ ਦੀ ਬੇ ਪਰਵਾਹ ਨਾ ਕਰਦੇ ਹੋਏ ਉਹਨਾਂ ਦਾ ਅੰਤਮ ਸਰੀਰ ਜਿਹੜਾ ਸੀ ਇਸ ਨਗਰ ਦੇ ਵਿੱਚ ਲੈ ਕੇ ਆਉਂਦਾ।
ਪਰਵਾਹ ਨਹੀਂ ਕੀਤੀ। ਹਾਂ, ਹੂੰ
ਅਤੇ ਸਾਡੇ ਨਗਰ ਨੂੰ ਇਸ ਗੱਲ 'ਤੇ ਬੜਾ ਮਾਣ ਹੈ, ਇਸ ਪਰਿਵਾਰ 'ਤੇ ਮਾਣ ਰਹੂਗਾ, ਕਿਉਂਕਿ ਉਹਨਾਂ ਨੇ ਇੱਕ ਅਜਿਹੀ ਸ਼ਖਸੀਅਤ ਦੇ ਅੰਤਮ ਸਮੇਂ ਦੇ ਵਿੱਚ ਨਗਰ ਨੂੰ ਦਰਸ਼ਨ ਕਰਾਏ ਆ। ਅਤੇ ਅਸੀਂ ਇਸ ਪਰਿਵਾਰ ਦਾ ਕਰੋੜਾਂ ਵਾਰ ਧੰਨਵਾਦ ਕਰਦੇ ਹਾਂ ਅਤੇ ਅਸੀਂ ਇਸ ਪਰਿਵਾਰ ਤੋਂ ਸਦਾ ਹੀ ਇਸ ਤਰ੍ਹਾਂ ਦੀ ਪ੍ਰੇਰਣਾ ਲੈਂਦੇ ਰਹਾਂਗੇ। ਇਹ ਪਰਿਵਾਰ ਬੜਾ ਬਾ ਕਮਾਲ ਦਾ ਪਰਿਵਾਰ ਆ, ਜਿਨ੍ਹਾਂ ਨੇ ਇਹ ਜਿਹੜੀ ਆਪਣੀ ਇੱਕ ਰਵਾਇਤ ਨੂੰ ਨਿਭਾਇਆ ਕਿ ਉਹਨਾਂ ਨੇ ਮ੍ਰਿਤਕ ਸਰੀਰ ਨੂੰ ਇੱਥੇ ਸਾਡੇ ਪਿੰਡ ਦੇ ਵਿੱਚ ਲੈ ਕੇ ਆਏ ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਕ ਸ਼ਖਸੀਅਤ ਦੇ ਦਰਸ਼ਨ ਕਰਾਏ, ਅੰਤਮ ਸਮੇਂ ਦਰਸ਼ਨ ਕਰਾਏ ਜੀ।
ਦੇ ਅੰਤਮ ਦਰਸ਼ਨ ਕਰਵਾਏ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ, ਸ਼ੁਕਰੀਆ ਜੀ, ਮਿਹਰਬਾਨੀ।
ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ। ਉਹ ਮਹਿੰਦਰ ਸਿੰਘ ਜੀ ਭੋਲਾ ਜੇਈ ਸਾਹਿਬ ਜਿਹੜੇ ਹੁਣ ਬਿਜਲੀ ਬੋਰਡ ਤੋਂ ਰਿਟਾਇਰ ਹੋ ਚੁੱਕੇ ਆ, ਸੋ ਇਹਨਾਂ ਦੇ ਨਾਲ ਹੀ ਸਰਦਾਰ ਬਲੌਰ ਸਿੰਘ ਜੀ ਨੇ ਲੰਮਾ ਸਮਾਂ ਜਿਹੜਾ ਸੇਵਾ ਵੀ ਕੀਤੀ ਹੈ ਬਿਜਲੀ ਬੋਰਡ ਦੇ ਵਿੱਚ। ਸੋ ਇਹਨਾਂ ਨਾਲ ਵੀ ਆਪਾਂ ਗੱਲ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਮਹਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ ਬਲੌਰ ਸਿੰਘ ਜੀ ਬਾਰੇ, ਕਿਉਂਕਿ ਤੁਸੀਂ ਲੰਮਾ ਸਮਾਂ ਉਹਨਾਂ ਦੇ ਨਾਲ ਜਿਹੜਾ ਸਰਵਿਸ ਵੀ ਕੀਤੀ ਹੈ?
ਮੈਂ ਸਭ ਤੋਂ ਪਹਿਲਾਂ ਜਿਹੜਾ ਗਗਨ ਦਵਾਜਾ ਚੈਨਲ ਆਏ ਆਏ ਹੋ, ਉਹਨਾਂ ਤਹਿ ਵੱਲੋਂ ਧੰਨਵਾਦ ਕਰਦਾ ਜਿਹੜੇ ਤੁਸੀਂ ਇਸ ਸਮੇਂ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ।
ਧੰਨਵਾਦ।
ਅਗਲੀ ਗੱਲ ਜਿਹੜੀ ਬਲੌਰ ਸਿੰਘ ਦੀ ਆ, ਇਹ ਲੱਖਾ ਸਾਹਿਬ ਨੂੰ ਪ੍ਰਮੋਟ ਹੋ ਕੇ ਬਿਲਾਸਪੁਰ ਆਏ ਸੀ।
ਅੱਛਾ ਜੀ।
ਉਦੋਂ ਬੱਚੇ ਇਹਨਾਂ ਦੇ ਤਿੰਨੇ ਨਿੱਕੇ ਸੀ। ਬਿਲਾਸਪੁਰ ਦੇ ਵਿੱਚ ਇਹਨਾਂ ਨੇ ਡਿਊਟੀ ਐਸ ਐਸ ਏ ਤੌਰ ਤੇ ਕੀਤੀ।
ਹੂੰ ਹੂੰ
ਜਿੰਨਾ ਸਮਾਂ ਬਿਲਾਸਪੁਰ 'ਚ ਰਹੇ ਆ, ਇਹ ਕਿਸੇ ਬੰਦੇ ਨਾਲ ਲੜੇ ਨਹੀਂ ਬਿਲਕੁਲ ਵੀ।
ਅੱਛਾ ਜੀ।
ਲੋਕ ਕਹਿੰਦੇ ਸੀ ਜੇ ਡਿਊਟੀ ਤੇ ਬਲੌਰ ਸਿੰਘ ਬੈਠਾ ਤਾਂ ਉਹ ਤੋਂ ਯਾਰ ਪੰਜ ਮਿੰਟ ਲਾਈਟ ਛਡਾ ਲਾਂਗੇ, ਪਾਣੀ ਭਰ ਦੇਣਗੇ।
ਇੰਨਾ ਮਾਣ ਸੀ।
ਇੰਨਾ ਮਾਣ ਸੀ ਪਿੰਡ ਨੂੰ ਬਿਲਾਸਪੁਰ ਨੂੰ।
ਹੂੰ
ਪਾਸੇ ਦੇ ਪਿੰਡਾਂ ਵੀ ਕਹਿੰਦੇ ਯਾਰ ਬਲੌਰ ਨੂੰ ਹੈਗਾ ਤਾਂ ਉੱਥੇ ਬੈਠਾ, ਪੰਜ ਮਿੰਟ ਪਾਣੀ ਸਪਰੇਅ ਕਰਨੀ ਆ। ਨਹੀਂ, ਆਮ ਛੱਡਦੇ ਨਹੀਂ, ਨਹੀਂ ਛੱਡਦੇ, ਕਿਉਂਕਿ ਮਜਬੂਰੀ ਹੁੰਦੀ ਆ ਡਿਊਟੀ ਆਪਦੀ।
ਨਹੀਂ ਛੱਡਦੇ, ਸਹੀ।
ਇਹਨਾਂ ਨੇ ਕਿਵੇਂ ਨਾ ਕਿਵੇਂ ਦੇਖ ਕੇ ਅਗਲਿਆਂ ਦਾ ਸਪਰੇਅ ਵਗੈਰਾ ਕਰਾਉਣੀ, ਜੇ ਕਿਸੇ ਨੇ ਪਾਣੀ ਭਰਨਾ ਤਾਂ ਕਰਨਾ, ਮੈਂ ਐਡਜਸਟਮੈਂਟ ਇਹ ਲਾਈਟ ਬਾਰੇ ਕਰਦੇ ਸੀ। ਇੰਨਾ ਹਰਮਨ ਪਿਆਰੇ ਰਹੇ ਡਿਊਟੀ ਦੌਰਾਨ।
ਹੂੰ
ਇੱਥੋਂ ਹੋ ਕੇ ਇਹ ਬਾਅਦ ਦੇ ਵਿੱਚ ਚਲੇ ਗਏ, ਇਹ ਜੇਈ ਬਣ ਕੇ ਬਿਲਾਸਪੁਰ ਗਏ।
ਹੂੰ
ਮਤਲਬ ਪੂਰੀ ਬੇਦਾਗ ਗਏ, ਪੂਰੀ ਮਿਹਨਤ ਕੀਤੀ, ਪੂਰੇ ਇੰਚਾਰਜ ਰਹੇ ਆ।
ਹੂੰ
ਪਹਿਲਾਂ ਵੀ ਜਦੋਂ ਐਸ ਐਸ ਏ ਹੁੰਦੇ ਸੀ ਉਦੋਂ ਵੀ ਇੱਥੇ ਜੇਈ ਦੀਆਂ ਪਾਵਰਾਂ ਸੀ ਇਹਨਾਂ ਕੋਲੇ।
ਅੱਛਾ ਜੀ।
ਉਸ ਤੋਂ ਬਾਅਦ ਪ੍ਰਮੋਸ਼ਨ ਹੋ ਕੇ ਬੱਧਨੀ ਚਲੇ ਗਏ।
ਹੂੰ ਹੂੰ
ਨਹੀਂ, ਬਾਖੂਬੀ ਡਿਊਟੀ ਨਿਭਾ ਕੇ ਗਏ ਆ। ਤੇ ਇਹਨਾਂ ਦਾ ਅੱਜ ਵੀ ਲੋਕ ਚੇਤੇ ਕਰਦੇ ਸੀ ਬਲੌਰ ਸਿੰਘ ਦੀ ਮੌਤ 'ਤੇ, ਜਦੋਂ ਸਾਡੇ ਨਾਲ ਗੱਲਾਂ ਕਰਦੇ ਸੀ ਲੋਕ, ਇਹਨਾਂ ਨੂੰ ਅੱਜ ਵੀ ਚੇਤੇ ਕਰਦੇ ਬਲੌਰ ਸਿੰਘ ਯਾਰ ਬੜਾ ਵਧੀਆ ਇਨਸਾਨ ਸੀ ਤੇ ਬੜੀ ਮਾੜੀ ਗੱਲ ਹੋਈ।
ਹੂੰ ਹੂੰ
ਮੈਨੂੰ ਆਪ ਦੁੱਖ ਆ, ਮੈਂ ਆਪ ਉੱਥੇ ਜਾ ਕੇ ਆਇਆ ਤੇ ਮੈਂ ਇਹਨਾਂ ਨੂੰ ਮਿਲ ਨਹੀਂ ਸਕਿਆ। ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਇਹ ਸਰੀ 'ਚ ਆ, ਮੈਂ ਨੇੜੇ ਐਬਸਫੁੱਟੋਂ ਮੁੜ ਕੇ ਆਇਆ ਸੀ।
ਹੂੰ ਹੂੰ
ਉਦੋਂ ਗਾਹਾਂ ਜਿਹੜੇ ਇਹਨਾਂ ਦੇ ਬੱਚੇ ਆ, ਇਹਨਾਂ ਦੀ ਨੂੰਹ ਡਿਊਟੀ ਨਿਭਾ ਰਹੀ ਹੈ ਬਿਲਾਸਪੁਰ 'ਚ, ਹੈਲਥ ਡਿਪਾਰਟਮੈਂਟ, ਉਹਨਾਂ ਦਾ ਹੀ ਬਿਲਾਸਪੁਰ 'ਚ ਨਾਂ ਚੱਲਦਾ, ਲੋਕ ਇੱਜ਼ਤ ਕਰਦੇ ਉਹਦੀ,
ਅੱਛਾ ਜੀ। ਹਾਂਜੀ, ਹੈਲਥ ਡਿਪਾਰਟਮੈਂਟ 'ਚ। ਹੂੰ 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 ਪਰਮਜੀਤ ਸਾਡੇ ਨਾਲ ਜੌਬ ਕਰਦੇ ਰਹੇ ਹਨ।
ਦੋਨੇ ਜੌਬ ਕਰਦੇ। ਪਰਮਜੀਤ ਦਾ ਹੀ ਬਿਲਾਸਪੁਰ ਦੇ ਵਿੱਚ ਉੱਥੇ ਹਜੇ ਡਾਕਟਰ ਦੀ ਪੁੱਛਗਿੱਛ ਨਹੀਂ ਹੁੰਦੀ ਜਿਹਨੇ ਉਹ ਕੁੜੀ ਨੂੰ ਪੁੱਛ ਰਿਹਾ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ।
ਉਹਨੂੰ ਜਦੋਂ ਕੀ ਆਉਂਦਾ, ਚਾਹੇ ਉਹ ਕਿਸੇ ਨੂੰ ਗੋਲੀ ਦਿੰਦੀ ਹੈ ਚਾਹੇ ਨਹੀਂ ਦਿੰਦੀ, ਬੋਲੀ ਉਹਦੀ ਮਿੱਠੀ ਗਿਣ ਲਓ ਕਿਵੇਂ, ਉਹਦਾ ਇਸ ਟਾਈਮ ਨਾਂ ਚੱਲਦਾ
ਜਾਣੀ ਦੀ ਪਰਿਵਾਰ ਦਾ ਬਲੌਰ ਸਿੰਘ ਦੀ ਸ਼ਖਸੀਅਤ ਦਾ ਪ੍ਰਭਾਵ ਪਰਮਜੀਤ ਤੇ ਦਿਖਦਾ ਹੈ।
ਦਿਖਦਾ ਜੀ।
ਬਿਲਕੁਲ।
ਉਹ ਜਦੋਂ ਨਾਂ ਆਉਂਦਾ ਉੱਥੇ ਗੱਲ ਚੱਲਦਾ ਵੀ ਯਾਰ ਬਲੌਰ ਸਿੰਘ ਨੂੰ ਵੀ ਵਾਕਈ ਉਹਨੇ ਅੱਗੇ ਉਹਦਾ ਥਾਣਾ ਨਹੀਂ, ਬੋਰਡ ਦੇ ਥਾਂ ਬੋਰਡ ਲੱਗਣਾ ਬੜਾ ਮੁਸ਼ਕਲ ਹੈ, ਤੇ ਉਹ ਇਹ ਗੱਲ ਨੂੰ ਚਾਰ ਚੰਨ ਲਾ ਰਹੀ ਹੈ।
ਹੂੰ ਨਾ, ਬਹੁਤ ਮੁਸ਼ਕਲ ਹੁੰਦਾ, ਸਹੀ ਗੱਲ। ਮੈਨੂੰ ਵੀ ਅੱਜ ਇੱਥੇ ਆ ਕੇ ਪਤਾ ਲੱਗਿਆ ਵੀ ਪਰਮਜੀਤ ਉਹਨਾਂ ਦੀ ਨੂੰਹ ਹੈ।
ਤੇ ਮੈਂ ਇਸ ਗੱਲ ਤੇ ਜੇ ਸੁੱਖ ਇਹ ਸੁੱਖਾ ਜੀ ਹੈ, ਇਹ ਆਪ ਤਾਂ ਡਿਊਟੀ ਕਰ ਰਹੇ ਆ, ਇਹ ਵੀ ਮੈਂ ਕਿਸੇ ਨਾਲ ਗਰਮ ਹੁੰਦੇ ਨਹੀਂ ਦੇਖੇ, ਪਰ ਜਿਹੜੀ ਪਰਿਵਾਰ ਦੀ ਗੱਲ ਹੈ ਜਦ ਉਹਨੇ ਪਰਮਜੀਤ ਨੇ ਉਹਨਾਂ ਨੂੰ ਉਹਦੀ ਡਿਊਟੀ ਦੀ ਮਿਸਾਲ ਨੂੰ ਕਾਇਮ ਰੱਖਿਆ ਬਿਲਾਸਪੁਰ ਦੇ ਵਿੱਚ।
ਹੂੰ ਹੂੰ ਕੈਮਰਾ।
ਮੈਂ ਤੁਹਾਡਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੁਹਾਡਾ ਵੀ।
ਧੰਨਵਾਦ ਜੀ, ਧੰਨਵਾਦ, ਧੰਨਵਾਦ। ਸੋ ਸਾਡੇ ਨਾਲ ਉਹਨਾਂ ਦੇ ਬੇਟੇ ਵੀ ਹੈਗੇ ਆ, ਆਪਾਂ ਉਹਨਾਂ ਨਾਲ ਵੀ ਇੱਕ ਮਿੰਟ ਲਈ ਗੱਲ ਕਰਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਗੱਲ ਮੈਂ ਕਹਿਣੀ ਭੁੱਲ ਗਿਆ,
ਕੀ ਕਹਿਣਾ ਚਾਹੋਗੇ ਬਲੌਰ ਸਿੰਘ ਜੀ ਬਾਰੇ? ਇੱਕ ਮਿੰਟ ਕਰ ਦਿਓ।
ਬਸ ਠੀਕ ਹੈ ਜੀ, ਪਰਮਾਤਮਾ ਦਾ ਭਾਣਾ ਜੋ ਜੀ ਮਨਜ਼ੂਰ ਆ, ਪਰ ਉਹਨਾਂ ਨੇ ਬਹੁਤ ਮਿਹਨਤ ਕੀਤੀ ਜੀ, ਸਾਨੂੰ ਇਸ ਮੁਕਾਮ 'ਤੇ ਪਹੁੰਚਾਇਆ ਜੀ।
ਹੂੰ
ਠੀਕ ਹੈ ਜੀ, ਅਸੀਂ ਤਾਂ ਉਹਨਾਂ ਦੇ ਹਮੇਸ਼ਾ ਰਿਣੀ ਰਵਾਂਗੇ ਜੀ। ਠੀਕ ਹੈ ਜੀ, ਪਾਪਾ ਜੀ ਦੇ।
ਹੂੰ ਕਿਵੇਂ ਮਨ ਦੇ ਵਿੱਚ ਕੀ ਵਿਚਾਰ ਆਇਆ ਵੀ ਉਹਨਾਂ ਨੂੰ ਇੱਧਰ, ਉਹਨਾਂ ਦੀ ਜਿਹੜੇ ਅੰਤਮ ਕਿਰਿਆਵਾਂ ਜਿਹੜੀਆਂ ਤੁਸੀਂ ਇੱਧਰ ਕੀਤੀਆਂ ਲਿਆ ਕੇ?
ਅਤੇ ਜਦੋਂ ਨਾ ਡੈਡੀ ਦੀ ਮੌਤ ਹੋਈ ਜੀ, ਉੱਥੇ ਬ੍ਰਦਰ ਨੇ ਜਦੋਂ ਸਾਨੂੰ ਦੱਸਿਆ ਜੀ, ਅਤੇ ਚਲੋ ਕੁਛ ਸਾਨੂੰ ਭੈਣ ਭਰਾ ਕਹਿੰਦੇ ਸੀ ਵੀ ਸੀਗੇ ਵੀ ਤੁਸੀਂ ਉੱਥੇ ਵੀਜ਼ੇ ਲਵਾ ਲਓ, ਚਾਹੇ ਚਲੇ ਜਾਓ ਉੱਥੇ, ਅੰਤਿਮ ਅਰਦਾਸ ਕਰ ਦਿਉ।
ਹੂੰ
ਪਰ ਨਹੀਂ ਜੀ, ਉਹ ਸਮਾਜ ਦੇ ਵਿੱਚ ਇੱਥੇ ਪਹਿਲਾਂ ਮੰਮੀ ਸਰਪੰਚ ਸੀਗੇ ਜੀ, ਅਤੇ ਚਲੋ ਡੈਡੀ ਨਾਲ ਲੱਗ ਕੇ ਸਾਥ ਦਿੰਦੇ ਸੀ, ਮੰਮੀ ਦਾ ਕੰਮ ਕਾਰ ਕਰਦੇ ਸੀ।
ਹੂੰ
ਫਿਰ ਅਸੀਂ ਸੋਚਿਆ ਵੀ ਕਿਉਂ ਨਾ ਜੀ ਪਿੰਡ ਦੇ ਵਿੱਚ ਹੀ ਸਾਰੀਆਂ ਰਸਮਾਂ ਨਿਭਾਈਆਂ ਜਾਣ। ਇਸ ਕਰਕੇ ਜੀ ਅਸੀਂ ਆਪਣੇ
ਹੂੰ ਨਹੀਂ, ਆਮ ਤੌਰ ਤੇ ਜਾਣੀ ਦੀ ਪੈਸਾ ਬਹੁਤ ਖਰਚ ਆਉਂਦਾ ਡੈੱਡ ਬੋਡੀ ਲੈ ਕੇ ਆਉਣ ਵਾਸਤੇ, ਤੇ ਔਰ ਜ਼ਿਆਦਾਤਰ ਲੋਕ ਆ ਜਿਹੜੇ ਉਧਰ ਹੀ ਸੰਸਕਾਰ ਵਗੈਰਾ ਕਰ ਦਿੰਦੇ ਆ, ਇਸ ਡਰੋਂ।
ਚਲੋ ਜੀ, ਪਤਾ ਗੱਲ ਕੀ ਹੈ ਜੀ, ਸਾਰਾ ਉਹਨਾਂ ਨੇ ਕਮਾਇਆ ਜੀ, ਸਾਰੀ ਉਮਰ ਉਹਨਾਂ ਨੇ।
ਹੂੰ ਇਹ ਬਹੁਤ ਵਧੀਆ ਗੱਲ ਆ।
ਠੀਕ ਹੈ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ, ਜੋ ਉਹ ਪਰਮਾਤਮਾ ਨੂੰ ਮਨਜ਼ੂਰ ਜੀ, ਉਹ ਕਰ ਰਹੇ ਆ ਜੀ, ਬਾਕੀ ਪਰਮਾਤਮਾ ਜੀ।
ਹੂੰ ਸੋ ਉਹਨਾਂ ਦੇ ਬੇਟੇ ਨੇ ਕਿ ਇਹ ਗੱਲ ਬਹੁਤ ਵਧੀਆ ਕਹੀ ਹੈ ਕਿ ਪੈਸਾ ਮੈਟਰ ਨਹੀਂ ਕਰਦਾ, ਕਿਉਂਕਿ ਇਹ ਉਹਨਾਂ ਨੇ ਹੀ ਕਮਾਇਆ ਜਾਂ ਉਹਨਾਂ ਨੇ ਸਾਨੂੰ ਕਮਾਉਣ ਦੇ ਯੋਗ ਬਣਾਇਆ। ਇਸ ਕਰਕੇ ਪੈਸੇ ਦੇ ਨਾਲ ਜਿਹੜੀ ਇਹ ਸਾਰੀਆਂ ਗੱਲਾਂ ਉਹਨਾਂ ਨਾਲ ਕੰਪੇਅਰ ਕੰਪੇਅਰ ਨਹੀਂ ਕੀਤਾ ਜਾ ਸਕਦਾ।
ਜਿੱਥੇ ਬਲੌਰ ਸਿੰਘ ਡਿਊਟੀ ਪਰ ਦੀ ਪਾਬੰਦ ਸੀ, ਇੱਕ ਉਹਨਾਂ ਨੇ ਉੱਥੇ ਬਿਲਾਸਪੁਰ ਗ੍ਰਿਡ ਤੇ ਹੁੰਦਾ ਦਰਖਤ ਲਗਾਏ, ਉਹਨਾਂ ਦੇ ਵਿੱਚ ਇੱਕ ਤਰ ਤਰਵੈਣੀ ਲਾਈ।
ਹੂੰ ਹੂੰ ਅੱਛਾ ਅੱਛਾ ਜੀ।
ਉਹ ਕਹਿੰਦੇ ਲੋਕਾਂ ਵਾਲੇ ਮਹਾਂਪੁਰਸ਼ ਤਰਵੈਣੀ ਲਾਉਂਦੇ ਹੁੰਦੇ ਆ, ਉਹਨਾਂ ਤਰਵੈਣੀ ਉਹ ਅੱਜ ਵੀ ਮੌਜੂਦ ਹੈ।
ਹੂੰ
ਤੇ ਮੈਂ ਜਦੋਂ ਦਾ ਇਹ ਗੱਲ ਹੋਈ ਆ ਤਾਂ ਮੈਂ ਦੇਖ ਕੇ ਮੈਂ ਬਲੌਰ ਸਿੰਘ ਦੀ ਦੇਣਾ, ਭਾਵੇਂ ਨਾਲ ਅਸੀਂ ਵੀ ਸੀਗੇ ਪਰ ਇਹ ਉਹਨਾਂ ਦੀ ਦੇਣ ਸੀਗੀ ਤਰਵੈਣੀ ਲਾਉਣ ਵਾਲੇ।
ਅੱਛਾ। ਹੂੰ ਹੂੰ
ਜਦੋਂ ਗ੍ਰਿਡ ਤੋਂ ਮੁੜਾਂਗੇ ਅੰਦਰ ਸੱਜੇ ਹੱਥ ਤਰਵੈਣੀ ਉਹਨਾਂ ਦੀ ਲਾਈ ਹੈ।
ਹੂੰ ਸਦਾ ਯਾਦ ਰਹੇਗੀ।
ਯਾਦਾਸ਼ਤ ਉਹਨਾਂ ਦੀ ਹਮੇਸ਼ਾ ਬਣੀ ਰਹੂਗੀ, ਸਦਾ ਯਾਦ ਰਹੂਗੀ। ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਸੀ ਵੀ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਵੀ ਚਲੋ ਜਾਣਾ ਸਭ ਨੇ ਹੈ, ਪਰ ਜਾਣ 'ਚ ਬੜਾ ਫਰਕ ਹੁੰਦਾ।
ਠੀਕ। ਹੂੰ
ਠੀਕ ਹੈ ਜੀ, ਯਾਦਾਂ ਛੱਡ ਜਾਣਾ।
ਬਿਲਕੁਲ ਬਿਲਕੁਲ, ਯਾਦਾਂ ਛੱਡ ਜਾਣਾ ਇੱਕ ਵੱਖਰੀ ਗੱਲ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।